ਮਸ਼ਹੂਰ ਕਬੱਡੀ Commentator sukhchain singh brar ਨੂੰ ਸਰਚ ਕਰੋ, ਤੁਹਾਨੂੰ ਬਥੇਰਾ ਕੁਝ ਮਿਲ ਜਾਏਗਾ। ਕਬੱਡੀ 'ਚ ਜਿੱਥੇ ਕਮੈਂਟਰੀ ਤੱਕ ਪਾਉਂਦੀ ਸੀ, ਉੱਥੇ ਹੀ ਇਹਨਾਂ ਦੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ ਵੀ ਲੋਕੀ ਪਸੰਦ ਕਰਦੇ ਹੁੰਦੇ ਸੀ ਤੇ ਸੁਖਚੈਨ ਨੂੰ ਵੀ ਬਥੇਰਾ ਸ਼ੌਕ ਸੀ ਇਸ ਮਸ਼ਹੂਰੀ ਦਾ। ਪਰ sukhchain singh brar ਦੀ ਮਸ਼ਹੂਰੀ ਇਸ ਤੋਂ ਇਲਾਵਾ ਕਿਸੇ ਹੋਰ ਗੱਲ ਪਿੱਛੇ ਵੀ ਹੋ, ਇਹ ਉਹਨੂੰ ਵੀ ਨਹੀਂ ਪਤਾ ਸੀ। ਗੱਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ, ਪਰ ਪਹਿਲਾਂ ਹੀ ਦੱਸ ਦਵਾਂ ਕਿ ਇਸ ਵੀਡੀਓ 'ਚ ਕੁਝ ਅਜਿਹੀਆਂ ਗੱਲਾਂ ਹੋਣਗੀਆਂ ਜੋ ਮਾਈਂਡ ਡਿਸਟਰਬ ਕਰ ਸਕਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਖੁਦ ਦਾ ਤੇ ਪਰਿਵਾਰ ਦਾ ਧਿਆਨ ਰੱਖਿਆ ਕਰੋ ਕਿਉਂਕਿ ਇਸ ਤੋਂ ਜ਼ਰੂਰੀ ਕੁਝ ਹੋਰ ਨਹੀਂ। ਉੱਨੀ ਸੌ ਪਚਾਨਵੇਂ ਤੋਂ ਸ਼ੁਰੂ ਕਰਦੇ ਹਾਂ। ਮੋਗਾ ਜ਼ਿਲ੍ਹਾ ਪਿੰਡ ਲਧਾਈਕੇ ਤੋਂ sukhchain singh brar Canada ਚਲਾ ਜਾਂਦਾ ਹੈ। ਉਸ ਵਕਤ ਉਹ ਇਕੱਤੀ ਸਾਲ ਦਾ ਹੁੰਦਾ ਹੈ। ਚਾਰ ਸਾਲ ਬਾਅਦ ਉਹ ਇੰਡੀਆ ਵਾਪਸ ਆਉਂਦਾ ਹੈ ਤੇ ਇੱਥੇ ਆ ਕੇ ਉਹ ਵਿਆਹ ਕਰਵਾ ਲੈਂਦਾ ਹੈ। ਉਸ ਵਕਤ ਇਹ ਪੈਂਤੀ ਸਾਲ ਦਾ ਹੁੰਦਾ ਹੈ, ਪਰ ਜਿਸ ਕੁੜੀ ਨਾਲ ਇਹ ਵਿਆਹ ਕਰਾਉਂਦਾ ਹੈ ਉਹ ਮਹਿਜ਼ ਇੱਕੀ ਸਾਲ ਦੀ ਹੁੰਦੀ ਹੈ। ਇੱਕ ਮੀਡੀਆ ਰਿਪੋਰਟ ਦੱਸਦੀ ਹੈ ਕਿ ਵਿਆਹ ਦੇ ਸਮੇਂ sukhchain singh brar ਨੇ ਅੱਠ ਲੱਖ ਰੁਪਏ ਦੀ ਨਕਦ ਅਦਾਇਗੀ ਕਰਨ ਅਤੇ ਆਪਣੀ ਪਤਨੀ ਦੇ ਪਰਿਵਾਰ ਨੂੰ Canada ਲਿਆਉਣ ਲਈ ਸਹਿਮਤੀ ਦਿੱਤੀ ਸੀ। ਉਹ ਆਪਣੀ ਗੱਲ ਤੇ ਰਿਹਾ ਤੇ ਦੋਵੇਂ ਗੱਲਾਂ ਪੂਰੀਆਂ ਕੀਤੀਆਂ, ਪੈਸੇ ਵਾਲਿਆਂ ਵੀ ਤੇ ਪਰਿਵਾਰ ਨੂੰ Canada ਲੈ ਕੇ ਆਉਣ ਵਾਲੀਆਂ ਵੀ। ਦੋਵੇਂ ਘਰ ਵਾਲਾ ਘਰ ਵਾਲੀ ਦੀ ਉਮਰ 'ਚ ਖਾਸਾ ਫਰਕ ਸੀ, ਪਰ ਚਲੋ ਵਿਆਹ ਹੋਇਆ, ਸਾਰੇ Canada ਹੀ ਸਨ, ਤਿੰਨ ਬੱਚੇ ਵੀ ਹੋ ਗਏ, ਪਰ ਫੇਰ ਵੀ ਕੁਝ ਸੀ ਜੋ ਠੀਕ ਨਹੀਂ ਸੀ। ਘਰ sukhchain singh brar ਦੀ ਮਾਂ ਤੇ ਭਰਾ ਵੀ ਰਹਿੰਦੇ ਸਨ, ਪਰ ਗੁਰਪ੍ਰੀਤ ਕੌਰ ਦੀ ਇਹਨਾਂ ਨਾਲ ਜਮਾਂ ਨਹੀਂ ਬਣਦੀ ਹੁੰਦੀ ਸੀ। ਵੱਖ-ਵੱਖ ਸੋਰਸਸ ਤੋਂ ਇਕੱਠੀ ਕੀਤੀ ਗਈ ਜਾਣਕਾਰੀ ਮੁਤਾਬਕ ਗੁਰਪ੍ਰੀਤ ਕੌਰ ਦਾ ਘਰ 'ਚ ਬਹੁਤ ਬੁਰਾ ਹਾਲ ਕਰਦੇ ਹੁੰਦੇ ਸਨ, ਉਸ ਨਾਲ ਚੰਗਾ ਵਤੀਰਾ ਨਹੀਂ ਸੀ ਕਰਦੇ। ਇੰਨਾ ਬੁਰਾ ਵਤੀਰਾ ਕਿ ਉਹ ਡਿਪਰੈਸ਼ਨ 'ਚ ਚਲੀ ਗਈ ਸੀ। ਇਹ ਵੀ ਪਤਾ ਲੱਗਦਾ ਹੈ ਕਿ ਗੁਰਪ੍ਰੀਤ ਕੌਰ ਦਾ ਇੱਕ ਬੰਦੇ ਜਿੰਦਰ ਨਾਲ ਅਫੇਅਰ ਹੁੰਦਾ। ਦੋ ਹਜ਼ਾਰ ਪੰਦਰਾਂ ਦੀ ਐਂਡ ਦੀ ਗੱਲ, ਸੁਖਚੈਨ ਬਰਾੜ ਤੇ ਗੁਰਪ੍ਰੀਤ ਦੋਵੇਂ ਇੰਡੀਆ ਜਾਂਦੇ ਨੇ ਤੇ ਉੱਥੇ ਗੁਰਪ੍ਰੀਤ ਇੱਕ ਡਿਸੀਜਨ ਲੈਂਦੀ ਹੈ ਕਿ ਉਹ ਤਿੰਨ ਬੱਚਿਆਂ ਚੋਂ ਦੋ ਨਿੱਕਿਆਂ ਨੂੰ ਲੈ ਕੇ ਇੰਡੀਆ ਰਹੇਗੀ ਕੁਝ ਸਾਲ। ਉਹ ਵਾਪਸ Canada ਆਉਂਦੇ ਨੇ ਤੇ ਗੁਰਪ੍ਰੀਤ ਇੰਡੀਆ ਮੂਵ ਹੋਣ ਦੀਆਂ ਆਪਣੀਆਂ ਤਿਆਰੀਆਂ ਸ਼ੁਰੂ ਕਰਦੀ ਹੈ। ਇਹ ਗੱਲ ਸੁਖਚੈਨ ਨੂੰ ਚੰਗੀ ਨਹੀਂ ਲੱਗ ਰਹੀ ਹੁੰਦੀ। ਉਹ ਨਹੀਂ ਚਾਹੁੰਦਾ ਹੁੰਦਾ ਕਿ ਉਹ ਬੱਚੇ ਲੈ ਕੇ ਇੰਡੀਆ ਜਾਏ। ਸੋ ਇਹਨਾਂ ਦੋਵਾਂ 'ਚ ਹੋਰ ਵੀ ਜ਼ਿਆਦਾ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਚੱਲਦਾ ਰਹਿੰਦਾ ਹੈ। ਦੋ ਹਜ਼ਾਰ ਸੋਲਾਂ ਦੀ ਜਨਵਰੀ 'ਚ sukhchain singh brar ਨੇ ਟੋਰਾਂਟੋ ਤੋਂ ਆਰਕਨਸਾ ਟਰੱਕ ਦਾ ਲੋਡ ਲੈ ਕੇ ਜਾਣਾ ਹੁੰਦਾ ਹੈ। ਤੁਹਾਨੂੰ ਦੱਸ ਦਵਾਂ ਕਿ ਇਹ ਦੋਵੇਂ ਲਾਇਸੈਂਸਡ ਟਰੱਕ ਡਰਾਈਵਰਸ ਹੁੰਦੇ ਨੇ, ਇਹ ਵੀ ਇਹਨਾਂ ਦਾ ਕੰਮ ਹੁੰਦਾ ਹੈ। ਅਕਸਰ ਗੁਰਪ੍ਰੀਤ ਕੌਰ ਸੁਖਚੈਨ ਨੂੰ ਇਦਾਂ ਦੇ ਟੂਰ ਤੇ ਅਕੰਪਨੀ ਕਰਦੀ ਹੁੰਦੀ ਹੈ। ਗੁਰਪ੍ਰੀਤ ਕੋਲ ਖੁਦ ਟਰੱਕ ਚਲਾਉਣ ਦਾ ਲਾਇਸੈਂਸ ਹੁੰਦਾ ਹੈ ਕਿਉਂਕਿ ਇਹ ਵੀ ਤਿੰਨ ਦਿਨਾਂ ਦਾ ਟ੍ਰਿਪ ਹੁੰਦਾ ਹੈ, ਸੋ ਗੁਰਪ੍ਰੀਤ ਰਾਜ਼ੀ ਹੁੰਦੀ ਹੈ ਸੁਖਚੈਨ ਦੇ ਨਾਲ ਜਾਣ ਨੂੰ। ਤੀਹ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਦੋਵੇਂ ਬਰੈਂਪਟਨ ਤੋਂ ਨਿਕਲਦੇ ਆ। ਦੋ ਢਾਈ ਘੰਟੇ ਹੋਏ ਹੁੰਦੇ ਨੇ ਡਰਾਈਵ ਕਰਦੇ ਆ, ਤਾਂ ਹੀ ਦੋਵੇਂ ਸਾਊਥ ਸਰਨੀਆ ਦੇ ਇੱਕ ਟਰੱਕ ਸਟਾਪ ਤੇ ਰੁਕਦੇ ਆ। ਸਵੇਰੇ ਇਹਨਾਂ ਨੇ ਯੂ ਐਸ ਲਈ ਨਿਕਲਣਾ ਹੁੰਦਾ, ਕੁਝ ਘੰਟਿਆਂ ਲਈ ਰੁਕਣਾ ਹੁੰਦਾ ਇਹਨਾਂ ਨੇ ਇੱਥੇ ਕਿ ਰੈਸਟ ਕਰ ਲਈਏ। ਪਰ ਨੈਕਸਟ ਡੇ ਅਰਲੀ ਮਾਰਨਿੰਗ ਸਾਢੇ ਤਿੰਨ ਵਜੇ ਦੇ ਆਸ-ਪਾਸ ਇੱਕ ਨਿਊਜ਼ ਆਉਂਦੀ ਹੈ ਕਿ ਸਾਊਥ ਸਰਨੀਆ ਇੱਕ ਟਰੱਕ 'ਚ ਅੱਗ ਲੱਗੀ ਹੈ ਤੇ ਉਸ 'ਚ ਗੁਰਪ੍ਰੀਤ ਕੌਰ ਮਰ ਗਈ ਹੈ। ਐਮਰਜੈਂਸੀ ਸਰਵਿਸਿਜ਼ ਬਿਨਾਂ ਸਮਾਂ ਗਵਾਏ ਪਹੁੰਚ ਜਾਂਦੀਆਂ ਨੇ ਹਾਈਵੇ ਚਾਰ ਸੌ ਦੋ ਤੇ। ਉੱਥੇ ਫਾਇਰ ਬ੍ਰਿਗੇਡ ਵਾਲੇ ਅੱਗ ਨੂੰ ਬੁਝਾਉਣ ਲਈ ਮੁਸ਼ੱਕਤ ਕਰਦੇ ਨੇ। ਸੁਖਚੈਨ ਦਾ ਵੀ ਡਾਕਟਰਸ ਚੈੱਕਅਪ ਕਰਦੇ ਨੇ ਕਿ ਉਹ ਤਾਂ ਠੀਕ ਹੈ, ਉਸ ਨੂੰ ਤਾਂ ਕਿਤੇ ਕੁਝ ਨਹੀਂ ਹੋਇਆ, ਕੋਈ ਸੱਟ ਤਾਂ ਨਹੀਂ ਲੱਗੀ। ਪੁਲਿਸ ਵੀ ਆਸ-ਪਾਸ ਦੇ ਲੋਕਾਂ ਤੋਂ ਪੁੱਛਤਾਛ ਕਰਦੀ ਹੈ ਕਿ ਕਿਤੇ ਕੋਈ ਚਸ਼ਮਦੀਦ ਹੀ ਮਿਲ ਜਾਏ। ਗੱਲਬਾਤ ਸੁਖਚੈਨ ਨਾਲ ਵੀ ਹੋ ਰਹੀ ਸੀ ਉਸ ਵਕਤ, ਪਰ ਪੁਲਿਸ ਨੂੰ ਉਸ ਦਾ ਬਿਹੇਵੀਅਰ ਕੁਝ ਅਜੀਬ ਲੱਗਦਾ ਹੈ। ਪੁਲਿਸ ਅਧਿਕਾਰੀ ਦੱਸਦਾ ਹੈ ਕਿ ਸੁਖਚੈਨ ਦੇ ਹਾਵ ਭਾਵ ਉਸ ਨੂੰ ਬਹੁਤ ਅਜੀਬ ਲੱਗ ਰਹੇ ਸਨ। ਘਟਨਾ ਵਾਲੀ ਥਾਂ ਤੇ ਬਾਅਦ ਵਿੱਚ ਹੋਈ ਗੱਲਬਾਤ ਵਿੱਚ ਕਾਪ ਮਿਲਰ ਨੇ ਬਰਾੜ ਨੂੰ ਪੁੱਛਿਆ ਕਿ ਕੀ ਉਸਨੇ ਆਪਣੀ ਪਤਨੀ ਨੂੰ ਟਰੱਕ ਵਿੱਚੋਂ ਬਾਹਰ ਕੱਢਣ ਵਿੱਚ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਹਿਲਾਂ ਤਾਂ ਬਰਾੜ ਨੇ ਕੁਝ ਵੀ ਨਹੀਂ ਕਿਹਾ, ਪਰ ਕੁਝ ਦੇਰ ਰੁਕਣ ਤੋਂ ਬਾਅਦ ਬਰਾੜ ਨੇ ਕਿਹਾ ਕਿ ਉਹ ਉਸ ਦਾ ਨਾਂ ਲੈ ਕੇ ਚਿੱਲਾ ਰਿਹਾ ਸੀ। ਜਦੋਂ ਕੁਝ ਨਹੀਂ ਕਰ ਪਾਇਆ ਤਾਂ ਵਾਪਸ ਟਰੱਕ ਦੇ ਸਲੀਪਰ ਕੰਪਾਰਟਮੈਂਟ ਤੇ ਪਹੁੰਚ ਗਿਆ। ਬਰਾੜ ਨੇ ਆਪਣੀ ਗੱਲ ਇਹ ਕਹਿ ਕੇ ਖਤਮ ਕੀਤੀ ਕਿ ਕੈਬ ਵਿੱਚ ਧੂੰਆਂ ਸੰਘਣਾ ਸੀ, ਸੋ ਗੱਡੀ ਵਿੱਚੋਂ ਬਾਹਰ ਨਿਕਲ ਗਿਆ। ਇਹ ਸਭ ਮਿਲਰ ਨੇ ਆਪਣੀ ਗਵਾਹੀ 'ਚ ਕਿਹਾ ਸੀ। ਇੱਕ ਗੱਲ ਹੋਰ, ਉਸ ਸਮੇਂ ਬਰਾੜ ਵਾਰ-ਵਾਰ ਆਪਣੀ ਪਤਨੀ ਦੀ ਲਾਸ਼ ਦੇਖਣ ਲਈ ਕਹਿ ਰਿਹਾ ਸੀ, ਜ਼ਿੱਦ ਕਰ ਰਿਹਾ ਸੀ, ਪੁੱਛ ਰਿਹਾ ਸੀ ਕਿ ਉਹ ਜ਼ਿੰਦਾ ਹੈ ਕਿ ਮਰ ਗਈ, ਪਰ ਪੁਲਿਸ ਨੇ ਲਾਸ਼ ਨਹੀਂ ਵੇਖਣ ਦਿੱਤੀ। ਮਿਲਰ ਨੇ ਕਿਹਾ ਕਿ ਉਸ ਨੂੰ ਸੁਖਚੈਨ ਦੀ ਆਪਣੀ ਪਤਨੀ ਨੂੰ ਇਦਾਂ ਵੇਖਣ ਦੀ ਇੱਛਾ ਅਜੀਬ ਲੱਗੀ, ਕਿਉਂਕਿ ਕਾਪ ਜਸਟਨ ਮਿਲਰ ਨੂੰ ਇਦਾਂ ਜਾਪ ਰਿਹਾ ਸੀ ਜਿਵੇਂ ਉਹ ਕਨਫਰਮ ਕਰਦਾ ਹੋਏ ਕਿ ਕਿਤੇ ਘਰ ਵਾਲੀ ਬਚ ਤਾਂ ਨਹੀਂ ਗਈ। ਕਾਪ ਜਸਟਨ ਮਿਲਰ ਜਦੋਂ ਘਟਨਾ ਵਾਲੀ ਥਾਂ ਤੇ ਪਹੁੰਚਦਾ ਹੈ ਤਾਂ ਉਸ ਵਕਤ ਸੁਖਚੈਨ ਉਸ ਨੂੰ ਨਹੀਂ ਦੱਸਦਾ ਕਿ ਸੜ ਰਹੇ ਟਰੱਕ 'ਚ ਉਸ ਦੀ ਵਾਈਫ ਵੀ ਹੈ। ਓਪੀਪੀ ਸਾਰਜੈਂਟ ਜੈਮੀ ਸਮਿਥ ਨੇ ਗਵਾਹੀ ਦਿੱਤੀ ਕਿ ਜਦੋਂ ਉਹ ਸਵੇਰੇ ਤਿੰਨ ਵੱਜ ਕੇ ਉੱਨੀ ਮਿੰਟ ਤੇ ਪਹੁੰਚਿਆ ਤਾਂ ਟਰੱਕ ਕੈਬ ਵਿੱਚ ਹਰ ਚੀਜ਼ ਨੂੰ ਅੱਗ ਲੱਗੀ ਹੋਈ ਸੀ ਅਤੇ ਉੱਥੇ ਅੱਗ ਬੁਝਾਉਣ ਵਾਲਾ ਯੰਤਰ ਕੋਈ ਜ਼ਿਆਦਾ ਯੂਜ਼ਫੁਲ ਨਹੀਂ ਸੀ ਹੈਗਾ। ਸਮਿਥ ਨੇ ਕਿਹਾ ਕਿ ਤੇਜ਼ ਅੱਗ ਨੇ ਉਸ ਨੂੰ ਕੈਬ ਵਿੱਚ ਦਾਖਲ ਹੋਣ ਤੋਂ ਰੋਕਿਆ। ਅੱਗ ਬੁਝਾਉਣ ਦੀ ਕੋਸ਼ਿਸ਼ ਤੋਂ ਬਾਅਦ ਸਮਿਥ ਬਰਾੜ ਕੋਲ ਪਹੁੰਚਿਆ, ਜੋ ਹਾਈਵੇ ਦੇ ਬਿਲਕੁਲ ਵਿਚਕਾਰ ਖੜੇ ਸਨ। ਬਰਾੜ ਨੇ ਉਸ ਨੂੰ ਦੱਸਿਆ ਕਿ ਉਸ ਦੀ ਪਤਨੀ ਕੈਬ ਦੇ ਪਿੱਛੇ ਸੀ। ਬਰਾੜ ਨੇ ਸਮਿਥ ਨੂੰ ਪੁੱਛਿਆ ਕਿ ਕੀ ਉਹ ਉਸ ਨੂੰ ਵੇਖ ਸਕਦਾ ਹੈ, ਤਾਂ ਸਮਿਥ ਨੇ ਕਿਹਾ ਕਿ ਹੁਣ ਬਹੁਤ ਦੇਰ ਹੋ ਚੁੱਕੀ ਹੈ। ਪੈਰਾਮੈਡਿਕ ਡਰੇਕ ਮਾਇਰਸ ਨੇ ਗਵਾਹੀ ਦਿੱਤੀ ਕਿ ਬਰਾੜ ਉਸ ਵਕਤ ਸ਼ਾਂਤ ਜਾਪਦਾ ਸੀ ਅਤੇ ਜਦੋਂ ਉਸਨੇ ਉਸ ਨਾਲ ਗੱਲ ਕੀਤੀ ਤਾਂ ਉਹ ਮੈਡੀਕਲੀ ਠੀਕ ਸੀ। ਉਸ ਨੂੰ ਧੂੰਆਂ ਤੱਕ ਨਹੀਂ ਸੀ ਚੜਿਆ ਹੋਇਆ, ਨਾ ਹੀ ਏਡੀ ਅੱਗ ਤੇ ਧੂਏ ਦੇ ਵਿੱਚ ਉਸ ਨੂੰ ਜ਼ਰਾ ਜਿੰਨੀ ਵੀ ਖੰਘ ਆ ਰਹੀ ਸੀ। ਹੋਰ ਤੇ ਹੋਰ ਉਸ ਦੇ ਕੱਪੜੇ ਵੀ ਬਿਲਕੁਲ ਠੀਕ ਸਨ, ਕਿਤੋਂ ਵੀ ਕੁਝ ਨਹੀਂ ਸੀ ਸੜਿਆ ਹੋਇਆ। ਘਟਨਾ ਵਾਲੀ ਥਾਂ ਤੋਂ ਉਸ ਵਕਤ ਤਾਂ ਸੁਖਚੈਨ ਨੂੰ ਉਸ ਦੇ ਘਰ ਭੇਜ ਦਿੱਤਾ ਜਾਂਦਾ ਹੈ, ਪਰ ਪੁਲਿਸ ਤੇ ਫਾਇਰ ਡਿਪਾਰਟਮੈਂਟ ਨੂੰ ਬੜੀ ਸਟਰੋਂਗ ਫੀਲਿੰਗ ਹੁੰਦੀ ਹੈ ਕਿ ਇਸ ਸਭ 'ਚ ਸੁਖਚੈਨ ਪੂਰੀ ਗੱਲ ਨਹੀਂ ਦੱਸ ਰਿਹਾ, ਕੁਝ ਲੁਕਾ ਰਿਹਾ ਹੈ। ਫਾਇਰ ਡਿਪਾਰਟਮੈਂਟ ਨੂੰ ਇਸ ਚੀਜ਼ ਦਾ ਵੀ ਪਤਾ ਲੱਗਦਾ ਹੈ ਕਿ ਅੱਗ ਨੂੰ ਹੋਰ ਤੇਜ਼ ਕਰਨ ਲਈ ਪੈਟਰੋਲ ਦਾ ਸਹਾਰਾ ਲਿਆ ਗਿਆ। ਹੁਣ ਪੈਟਰੋਲ ਦੀ ਉਂਝ ਤਾਂ ਟਰੱਕ 'ਚ ਲੋੜ ਨਹੀਂ ਸੀ, ਕਿਉਂਕਿ ਉਹ ਡੀਜ਼ਲ ਨਾਲ ਚੱਲਦਾ ਸੀ। ਪੁਲਿਸ ਆਪਣੀ ਜਾਂਚ ਤੇਜ਼ੀ ਨਾਲ ਅੱਗੇ ਵਧ ਰਹੀ ਸੀ। ਇੰਨੇ ਨੂੰ ਗੁਰਪ੍ਰੀਤ ਦੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਪਰ ਉਸ ਰਿਪੋਰਟ 'ਚ ਤਾਂ ਕੁਝ ਹੋਰ ਹੀ ਨਿਕਲ ਕੇ ਆਉਂਦਾ ਹੈ। ਰਿਪੋਰਟ ਦੇ ਮੁਤਾਬਕ ਟਰੱਕ ਨੂੰ ਅੱਗ ਲੱਗਣ ਵੇਲੇ ਗੁਰਪ੍ਰੀਤ ਜਿਉਂਦੀ ਹੁੰਦੀ ਹੈ, ਪਰ ਉਸਦੇ ਸਿਰ ਤੇ ਚਾਰ ਫ੍ਰੈਕਚਰਸ ਹੁੰਦੇ ਨੇ, ਜੋ ਇਹ ਦੱਸਦੇ ਨੇ ਕਿ ਉਸਦੇ ਸਿਰ ਤੇ ਕਿਸੇ ਹੈਵੀ ਚੀਜ਼ ਨਾਲ ਮਾਰਿਆ ਗਿਆ ਸੀ। ਇੱਕ ਪਾਸੇ ਪੁਲਿਸ ਇਨਵੈਸਟੀਗੇਸ਼ਨ ਚੱਲ ਰਹੀ ਸੀ, ਦੂਜੇ ਪਾਸੇ ਪੰਜਾਬੀ ਕਮਿਊਨਿਟੀ ਸੁਖਚੈਨ ਨੂੰ ਹਮਦਰਦੀ ਦੇ ਰਹੀ ਸੀ। ਹੁਣ ਪੁਲਿਸ ਨੇ ਸੁਖਚੈਨ ਨੂੰ ਪੁੱਛਤਾਛ ਲਈ ਬੁਲਾਉਣਾ ਸ਼ੁਰੂ ਕੀਤਾ ਲਗਾਤਾਰ। ਜ਼ਿਆਦਾ ਵਕਤ ਨਹੀਂ ਲੱਗਿਆ ਸੁਖਚੈਨ ਨੂੰ ਪੁਲਿਸ ਅੱਗੇ ਹਥਿਆਰ ਸੁੱਟਣ ਨੂੰ। sukhchain singh brar ਦੇ ਬਿਆਨ ਮੁਤਾਬਕ ਉਹ ਤੀਹ ਜਨਵਰੀ ਨੂੰ ਨਿਕਲਦੇ ਆ ਟੂਰ ਦੇ ਲਈ। ਪੈਂਡਾ ਲੰਬਾ ਹੁੰਦਾ ਹੈ, ਇਸ ਲਈ ਉਹ ਸਰਨੀਆ ਟਰੱਕ ਸਟਾਪ ਤੇ ਰੁਕ ਜਾਂਦੇ ਨੇ। ਸਵੇਰੇ ਜਦੋਂ ਉੱਠਦੇ ਨੇ ਤਾਂ ਕੈਬਿਨ 'ਚ ਗਰਮੀ ਬੜੀ ਹੁੰਦੀ ਹੈ, ਇਸ ਕਰਕੇ ਗੁਰਪ੍ਰੀਤ ਕੌਰ ਆਪਣੀ shirt ਉੱਪਰ ਚੱਕ ਲੈਂਦੀ ਹੈ। ਇਹ ਵੇਖ ਕੇ ਸੁਖਚੈਨ ਨੂੰ ਗੁੱਸਾ ਆਉਂਦਾ ਹੈ, ਉਹ ਉਸ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਹੈ। ਇੱਥੇ ਇਹਨਾਂ ਦਾ ਝਗੜਾ ਬਹੁਤ ਵੱਧ ਜਾਂਦਾ ਹੈ ਤੇ ਇਸੇ ਦੌਰਾਨ ਗੁਰਪ੍ਰੀਤ ਆਪਣੀ ਛਾਤੀ ਤੇ ਜੇ ਨਾਂ ਦਾ ਟੈਟੂ ਵਿਖਾਉਂਦੀ ਹੈ ਤੇ ਕਹਿੰਦੀ ਹੈ ਕਿ ਵੇਖ, ਇਹ ਜਿੰਦਰ ਦੇ ਨਾਂ ਦਾ ਟੈਟੂ ਹੈ। ਸਿਰਫ ਇੰਨਾ ਹੀ ਨਹੀਂ, ਉਹ ਇਹ ਵੀ ਕਹਿੰਦੀ ਹੈ ਕਿ ਉਹਨਾਂ ਦਾ ਸਭ ਤੋਂ ਛੋਟਾ ਜਵਾਕ ਸੁਖਚੈਨ ਦਾ ਨਹੀਂ ਹੈ, ਜਿੰਦਰ ਦਾ ਹੈ, ਮਤਲਬ ਜਿੰਦਰ ਹੀ ਉਸ ਦਾ ਪਤਾ ਹੈ। ਇਹ ਸਭ ਨੂੰ ਸੁਣ ਕੇ ਸੁਖਚੈਨ ਆਪੇ ਤੋਂ ਬਾਹਰ ਹੋ ਜਾਂਦਾ ਹੈ। ਸੁਖਚੈਨ ਆਪਣੀ ਗਵਾਹੀ 'ਚ ਕਹਿੰਦਾ ਹੈ ਕਿ ਇਹ ਪਹਿਲੀ ਵਾਰ ਸੀ ਜਦੋਂ ਉਸ ਨੂੰ ਗੁਰਪ੍ਰੀਤ ਦੇ ਐਕਸਟਰਾ ਮੈਰਿਟਲ ਅਫੇਅਰ ਬਾਰੇ ਪਤਾ ਲੱਗਿਆ ਸੀ ਤੇ ਜਿੰਦਰ ਬਾਰੇ ਵੀ। ਸੋ ਆਊਟ ਆਫ ਕੰਟਰੋਲ ਹੋ ਗਿਆ। ਟਰੱਕ 'ਚ ਸਟੀਲ ਹੈਡ ਮੈਲਟ ਯਾਨੀ ਹਥੌੜੇ ਟਾਈਪ ਦੀ ਚੀਜ਼ ਪਈ ਹੁੰਦੀ ਹੈ, ਉਸ ਨਾਲ ਉਹਨੇ ਗੁਰਪ੍ਰੀਤ ਦੇ ਸਿਰ ਤੇ ਵਾਰ ਕੀਤਾ। ਉਹ ਕਹਿੰਦਾ ਹੈ ਕਿ ਜਦੋਂ ਗੁਰਪ੍ਰੀਤ ਖੂਨ ਨਾਲ ਭਿੱਜ ਗਈ ਤਾਂ ਉਸ ਦਾ ਸਿਰ ਸੀਮੈਂਟ ਵਾਂਗ ਜੰਮ ਗਿਆ, ਮਤਲਬ ਉਹ ਖੁਦ ਹੀ ਸ਼ੌਕ ਹੋ ਗਿਆ ਸੀ। ਪਰ ਜਦੋਂ ਉਹ ਥੋੜਾ ਨਾਰਮਲ ਹੋਇਆ ਤਾਂ ਟਰੱਕ ਚਾਰ ਸੌ ਦੋ ਹਾਈਵੇ ਤੇ ਲੈ ਗਿਆ ਤੇ ਉੱਥੇ ਅੱਗ ਲਗਾਉਣ ਦਾ ਪਲਾਨ ਕੀਤਾ ਤਾਂ ਕਿ ਇਹ ਲੱਗੇ ਕਿ ਕਿਸੇ ਫਾਲਟ ਕਰਕੇ ਅੱਗ ਲੱਗੀ। ਪੁਲਿਸ ਨੇ ਸੁਖਚੈਨ ਸਿੰਘ ਤੇ ਫਰਸਟ ਡਿਗਰੀ ਮਰਡਰ ਦਾ ਚਾਰਜ ਲਗਾਇਆ, ਮਤਲਬ ਸੁਖਚੈਨ ਨੇ ਪਹਿਲਾਂ ਪੂਰੀ ਪਲਾਨਿੰਗ ਕੀਤੀ ਤੇ ਫਿਰ ਗੁਰਪ੍ਰੀਤ ਨੂੰ ਖਤਮ ਕੀਤਾ। ਪਰ ਸੁਖਚੈਨ ਦੇ ਮੁਤਾਬਕ ਇਹ ਸਭ ਗੁੱਸੇ 'ਚ ਹੋਇਆ, ਹੀਟ ਆਫ the moment 'ਚ ਹੋਇਆ। ਸੁਖਚੈਨ ਦੇ ਲਾਇਰਸ ਨੇ ਕਿਹਾ ਕਿ ਮੈਨਸਲਾਟਰ ਦਾ ਚਾਰਜ ਹੋਣਾ ਚਾਹੀਦਾ, ਮਤਲਬ ਅਚਾਨਕ ਕਤਲ ਕੀਤੇ ਜਾਣ ਦਾ, ਨਾ ਕਿ ਪੂਰੀ ਪਲੈਨਿੰਗ ਦੇ ਨਾਲ ਕਤਲ ਕੀਤੇ ਜਾਣ ਦਾ। ਮੈਨਸਲਾਟਰ 'ਚ ਸਜ਼ਾ ਘੱਟ ਹੁੰਦੀ ਹੈ, ਚਾਰ ਤੋਂ ਅੱਠ ਸਾਲ ਅਮੂਮਨ, ਪਰ ਜੇ ਫਰਸਟ ਡਿਗਰੀ ਸਾਬਤ ਹੋ ਜਾਏ ਤਾਂ ਤਾਂ ਉਮਰ ਜੇਲ੍ਹ ਹੀ ਰਹਿਣਾ ਪਏਗਾ। ਹੁਣ ਇਨਵੈਸਟੀਗੇਸ਼ਨ ਟੀਮ ਨੂੰ ਹੋਰ ਡੂੰਘਾ ਉਤਰਨਾ ਪੈਣਾ ਸੀ। ਉਹਨਾਂ ਨੇ ਸੁਖਚੈਨ ਤੇ ਗੁਰਪ੍ਰੀਤ ਦੇ ਰਿਸ਼ਤੇ ਤੇ ਨਜ਼ਰ ਮਾਰੀ ਤਾਂ ਇਹ ਚੀਜ਼ ਪਤਾ ਲੱਗਣ 'ਚ ਜ਼ਰਾ ਵੀ ਵਕਤ ਨਹੀਂ ਲੱਗਿਆ ਕਿ ਇਹ ਟੌਕਸਿਕ ਮੈਰਿਜ ਸੀ। ਤੇ ਨਾਲ ਇੱਕ ਹੋਰ ਗੱਲ ਸਾਹਮਣੇ ਆਈ ਕਿ ਸੁਖਚੈਨ ਨੂੰ ਉਸਦੀ Wife ਦੇ ਜਿੰਦਰ ਨਾਲ ਅਫੇਅਰ ਬਾਰੇ ਪਹਿਲਾਂ ਹੀ ਪਤਾ ਸੀ, ਜਦਕਿ ਉਸਨੇ ਤਾਂ ਕੋਰਟ 'ਚ ਇਹ ਕਿਹਾ ਸੀ ਕਿ ਉਸਨੇ ਗੁਰਪ੍ਰੀਤ ਨੂੰ ਤਾਂ ਮਾਰਿਆ ਕਿਉਂਕਿ ਉਸਨੂੰ ਉਸੇ ਵਕਤ ਜਿੰਦਰ ਬਾਰੇ ਪਤਾ ਲੱਗਿਆ ਸੀ ਤੇ ਉਹ ਸ਼ੌਕ 'ਚ ਆ ਗਿਆ ਸੀ ਤੇ ਉਸ ਤੋਂ ਇਹ ਬਰਦਾਸ਼ਤ ਨਹੀਂ ਸੀ ਹੋਇਆ। ਹੁਣ ਸੀਕ੍ਰੇਟਸ ਖੁੱਲ ਹੀ ਰਹੀਆਂ ਸਨ ਤਾਂ ਇਹ ਵੀ ਪਤਾ ਲੱਗਦਾ ਹੈ ਕਿ ਤੀਹ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਇਹ ਦੋਵੇਂ ਮੀਆਂ ਬੀਵੀ ਇੱਕ ਲਾਇਰ ਨੂੰ ਮਿਲਦੇ ਆ ਇੱਕ ਵਿਲ ਲਈ, ਜਿਸ 'ਚ ਇਹ ਹੁੰਦਾ ਕਿ ਦੋਵਾਂ ਚੋਂ ਜਿਹੜਾ ਵੀ ਮਰ ਗਿਆ ਤਾਂ ਉਸ ਦੇ ਹਿੱਸੇ ਦੀਆਂ ਐਸੈਟਸ ਦੂਜੇ ਦੇ ਨਾਂ ਹੋ ਜਾਣਗੀਆਂ। ਉਸੇ ਸ਼ਾਮ ਉਹ ਲੋਕ ਟਰੱਕ ਟੂਰ ਲਈ ਨਿਕਲਦੇ ਆ। ਸੋ ਬਹੁਤ ਕੁਝ ਸੀ ਜੋ ਮਰਡਰ ਦਾ ਮੋਟਿਵ ਹੋ ਸਕਦਾ ਸੀ। ਹੁਣ ਇਨਵੈਸਟੀਗੇਟਰਸ ਨੇ ਇਹ ਵੀ ਕਿਹਾ ਕਿ ਟਰੱਕ ਤਾਂ ਡੀਜ਼ਲ ਤੇ ਚੱਲਦਾ ਸੀ, ਤਾਂ ਉੱਥੇ ਪੈਟਰੋਲ ਕੀ ਕਰਦਾ ਸੀ? ਇਸ ਤੇ ਸੁਖਚੈਨ ਸਿੰਘ ਨੇ ਕਿਹਾ ਕਿ ਉਹ ਪੈਟਰੋਲ ਉਸਨੇ ਘਰ ਘਾਹ ਕੱਟਣ ਵਾਲੀ ਮਸ਼ੀਨ 'ਚ ਪਾਉਣ ਨੂੰ ਰੱਖਿਆ ਸੀ, ਪਰ ਫਿਰ ਉਹ ਉਹਨੂੰ ਟਰੱਕ 'ਚ ਭੁੱਲ ਗਿਆ। ਸੁਖਚੈਨ ਨੇ ਇਹ ਜ਼ਰੂਰ ਮੰਨਿਆ ਕਿ ਉਸਨੇ ਅੱਗ ਲਾਉਣ ਲਈ ਉਸੇ ਪੈਟਰੋਲ ਦਾ ਯੂਜ਼ ਕੀਤਾ ਸੀ। ਸੁਖਚੈਨ ਦੀ ਡਿਫੈਂਸ ਨੇ ਬਹੁਤ ਹਥਕੰਡੇ ਅਪਣਾਏ ਕਿ ਕਿਸੇ ਤਰ੍ਹਾਂ ਇਹ ਕੇਸ ਫਰਸਟ ਡਿਗਰੀ ਮਰਡਰ ਤੋਂ ਮੈਨਸਲਾਟਰ ਤੇ ਸ਼ਿਫਟ ਹੋ ਜਾਏ, ਪਰ ਹਰ ਪਾਸਿਓਂ ਚੀਜ਼ਾਂ ਕਲੀਅਰ ਸਨ ਕਿ ਸੋਚ ਸਮਝ ਕੇ ਹੀ ਇਹ ਮਰਡਰ ਹੋਇਆ ਸੀ। ਜਿਊਰੀ ਨੂੰ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਬਰੈਂਪਟਨ ਦੇ ਘਰ ਵਿੱਚ ਜਦੋਂ ਇਸ ਵਾਰ ਕਲੇਸ਼ ਪਿਆ ਸੀ ਤਾਂ ਗੁਰਪ੍ਰੀਤ ਨੂੰ ਉਸਦੇ ਪਤੀ ਅਤੇ ਉਸਦੇ ਭਰਾ ਦੋਵਾਂ ਵੱਲੋਂ ਥੱਪੜ ਮਾਰੇ ਜਾਂਦੇ ਹਨ। ਗੁਰਪ੍ਰੀਤ ਤੇ ਸੁਖਚੈਨ ਦੀ ਧੀ ਨੇ ਵੀ ਗਵਾਹੀ ਦਿੱਤੀ ਕਿ ਉਸ ਦੀ ਮਾਂ ਨੇ ਉਸ ਨੂੰ ਤੀਹ ਜਨਵਰੀ ਦੀ ਟਰੱਕ ਯਾਤਰਾ ਤੇ ਆਉਣ ਲਈ ਵਾਰ-ਵਾਰ ਕਿਹਾ ਸੀ, ਧੀ ਨੂੰ ਵੀ ਕਿਹਾ ਸੀ ਵੀ ਤੂੰ ਨਾਲ ਚੱਲ। ਉਸ ਦੀ ਮਾਂ ਵੀ ਇੱਕ ਲਾਇਸੈਂਸ ਸ਼ੁਦਾ, ਤੁਹਾਨੂੰ ਦੱਸਿਆ ਹੀ ਹੈ, Truck Driver ਸੀ ਤੇ ਮੰਮੀ ਪਾਪਾ ਨੇ ਇੱਕ ਟੀਮ ਦੇ ਰੂਪ ਵਿੱਚ ਲੰਮੇ ਸਫ਼ਰ ਪਹਿਲਾਂ ਵੀ ਕੀਤੇ ਹੋਏ ਸਨ, ਇਹ ਡਾਟਰ ਦੱਸ ਰਹੀ ਹੈ। ਬੇਟੀ ਨੇ ਕਿਹਾ ਕਿ ਉਸਨੇ ਘਰ ਰਹਿੰਦੇ ਆਪਣੇ ਅੰਕਲ ਨੂੰ ਆਪਣੀ ਮਾਂ ਦੇ ਮੁੱਕੇ ਮਾਰਦਿਆਂ ਦੇਖਿਆ। ਧੀ ਨੇ ਵੀ ਦੱਸਿਆ ਕਿ ਇੱਕ ਬਹਿਸ ਦੌਰਾਨ ਉਸ ਦੀ ਮਾਂ ਗੁਰਪ੍ਰੀਤ ਨੇ ਪਿਓ ਸੁਖਚੈਨ ਦੇ ਗਲ ਤੇ ਵੀ ਹੱਥ ਪਾ ਦਿੱਤਾ ਸੀ। ਬੇਟੀ ਨੇ ਕਿਹਾ ਕਿ ਕਈ ਵਾਰ ਉਸ ਦੀ ਮਾਂ ਨੇ ਉਸ ਨੂੰ ਦੱਸਿਆ ਕਿ ਉਸ ਨੂੰ ਲੱਗਦਾ ਹੈ ਕਿ ਉਹ ਇਸ ਘਰ ਦਾ ਹਿੱਸਾ ਹੀ ਨਹੀਂ ਹੈ, ਉਹਨੂੰ ਓਪਰਾ ਓਪਰਾ ਲੱਗਦਾ ਹੈ। ਉਸ ਰਾਤ ਕਰੀਬ ਗਿਆਰਾਂ ਵਜੇ ਧੀ ਨੇ ਆਪਣੇ ਮਾਤਾ-ਪਿਤਾ ਨੂੰ ਫੋਨ ਕੀਤਾ ਸੀ। ਤੀਹ ਜਨਵਰੀ ਨੂੰ ਉਸ ਦੀ ਮਾਂ ਨੇ ਉਸ ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਸੀ ਕਿ ਉਸ ਦੇ ਛੋਟੇ ਭਰਾ ਦੇ ਕੱਪੜੇ ਅਗਲੀ ਸਵੇਰ ਸਕੂਲ ਲਈ ਤਿਆਰ ਹੋਣ। ਉਹ ਕਹਿੰਦੀ ਕਿ ਜਦੋਂ ਫੋਨ ਤੇ ਗੱਲ ਹੋਈ ਤਾਂ ਸਭ ਕੁਝ ਨਾਰਮਲ ਲੱਗ ਰਿਹਾ ਸੀ। ਬੱਚੀ ਨੇ ਕਿਹਾ ਕਿ ਉਸ ਨੂੰ ਨਹੀਂ ਪਤਾ ਕਿ ਉਸ ਦੀ ਮਾਂ ਦਾ ਕਿਸੇ ਦੂਜੇ ਆਦਮੀ ਦੇ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਸੀ, ਉਹ ਉਸ ਨੂੰ ਹੋਰ ਪਰਿਵਾਰਕ ਦੋਸਤਾਂ ਵਾਂਗ ਅੰਕਲ ਹੀ ਸਮਝਦੀ ਸੀ। ਬਰਾੜ Truck Driver, ਜਿਸ ਨੇ ਕਰੀਬ ਦੋ ਸਾਲ ਪਹਿਲਾਂ ਹਾਈਵੇ ਚਾਰ ਸੌ ਦੋ ਤੇ ਆਪਣੀ ਪਤਨੀ ਨੂੰ ਟਰਾਂਸਪੋਰਟ ਟਰੱਕ ਵਿੱਚ ਮਾਰ ਕੇ ਸਾੜ ਦਿੱਤਾ ਸੀ, ਉਸ ਨੂੰ ਫਾਈਨਲੀ ਦਸੰਬਰ ਦੋ ਹਜ਼ਾਰ ਸਤਾਰਾਂ 'ਚ ਫਰਸਟ ਡਿਗਰੀ ਕਤਲ ਦਾ ਦੋਸ਼ੀ ਪਾਇਆ ਗਿਆ। ਫੈਸਲੇ ਤੋਂ ਬਾਅਦ ਗੁਰਪ੍ਰੀਤ ਬਰਾੜ ਦੀ ਸਤਾਹਠ ਸਾਲਾ ਮਾਂ ਨੂੰ ਹੰਝੂਆਂ ਨਾਲ ਅਦਾਲਤ ਦੇ ਕਮਰੇ ਵਿੱਚੋਂ ਬਾਹਰ ਆਉਣ ਤੋਂ ਬਾਅਦ ਡਾਕਟਰੀ ਐਮਰਜੈਂਸੀ ਵਿੱਚ ਐਂਬੂਲੈਂਸ ਰਾਹੀਂ ਹਸਪਤਾਲ ਲਿਜਾਇਆ ਗਿਆ। ਉਸ ਦੀ ਮਾਂ ਨੇ ਇੱਕ ਪੰਜਾਬੀ ਟਰਾਂਸਲੇਟਰ ਰਾਹੀਂ ਕਿਹਾ ਕਿ ਉਸ ਨੂੰ ਉਸ ਦੀ ਧੀ ਦੇ ਕਿਸੇ ਹੋਰ ਆਦਮੀ ਨਾਲ ਲੰਮੇ ਸਮੇਂ ਤੋਂ ਜੁੜੇ ਹੋਣ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਸੀ। ਉਹਨਾਂ ਕਿਹਾ ਕਿ ਬਰਾੜ ਨੇ ਸਹੀ ਕੰਮ ਨਹੀਂ ਕੀਤਾ, ਪਰ ਆਪਣੀ ਸੱਸ ਦੀ ਗਵਾਹੀ ਦੇ ਦੌਰਾਨ ਬਰਾੜ ਦਾ ਸਿਰ ਝੁਕਿਆ ਹੋਇਆ ਸੀ, ਇੰਨਾ ਝੁਕਿਆ ਹੋਇਆ ਸੀ ਕਿ ਲਗਭਗ ਮੇਜ਼ ਨੂੰ ਹੀ ਛੂਹ ਰਿਹਾ ਸੀ। ਕੋਰਟ ਦਾ ਫੈਸਲਾ ਆਉਂਦਿਆਂ ਹੀ ਸੁਖਚੈਨ ਬਰਾੜ ਨੇ ਆਪਣਾ ਝੁਕਿਆ ਹੋਇਆ ਸਿਰ ਝੱਟ ਚੁੱਕ ਲਿਆ।
ਇਸ ਕੇਸ ਨੂੰ ਆਨਰ ਕਿਲਿੰਗ ਨਾਲ ਵੀ ਜੋੜ ਕੇ ਵੇਖਿਆ ਗਿਆ। ਸੋ ਹੁਣ ਸੁਖਚੈਨ ਪੂਰੀ ਉਮਰ ਬਾਹਰ ਨਹੀਂ ਆ ਸਕਦਾ। ਜਦੋਂ ਦੋ ਹਜ਼ਾਰ ਸਤਾਰਾਂ ਸਜ਼ਾ ਹੋਈ ਸੀ ਤਾਂ ਉਹ ਬਵੰਜਾ ਸਾਲ ਦਾ ਸੀ। ਹੱਸਦਾ ਵਸਦਾ ਤਾਂ ਨਹੀਂ ਕਹਾਂਗੀ, ਪਰ ਇੱਕ ਹੋਰ ਪਰਿਵਾਰ ਉਜੜ ਗਿਆ। ਬੱਚਿਆਂ ਕੋਲ ਨਾ ਮਾਂ ਹੈ ਨਾ ਪਿਓ। ਖੁਦ ਦੀ ਰੰਜਿਸ਼ ਦਾ ਫੈਸਲਾ ਤਾਂ ਹੋ ਗਿਆ, ਇੱਕ ਫੈਸਲੇ 'ਚ ਮੌਤ ਆਈ, ਦੂਜੇ 'ਚ ਮੌਤ ਵਰਗੀ ਕੈਦ, ਪਰ ਸਭ ਖਤਮ ਹੋ ਗਿਆ। ਮਾਪਿਆਂ ਦੇ ਨਾਲ ਬੱਚਿਆਂ ਦੀ ਜ਼ਿੰਦਗੀ ਤੇ ਮਾਪਿਆਂ ਤੋਂ ਬਿਨਾਂ ਬੱਚਿਆਂ ਦੀ ਜ਼ਿੰਦਗੀ ਬਹੁਤ ਵੱਖ ਹੁੰਦੀ। ਨਹੀਂ ਨਾਲ ਰਹਿ ਸਕਦੇ ਤਾਂ ਅਲੱਗ ਹੋ ਜਾਓ, ਪਰ ਨਾ ਰਾਖ ਬਣਾਓ ਤੇ ਨਾ ਰਾਖ ਬਣੋ। ਵਾਹਿਗੁਰੂ ਸੁਮੱਤ ਬਖਸ਼ੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਫ।